ਲਓ ਵੀ ਮਿੱਤਰੋ, ਕਰੋ ਬਾਬਾ ਜੀ ਦੇ ਸਥਾਨ ਦੇ ਦਰਸ਼ਨ। ਬਾਬਾ ਭਾਈ ਭਗਤੂ ਜੀ ਦਾ ਸਥਾਨ ਬਣਿਆ ਹੋਇਆ ਬੁਰਜ ਹਰੀ ਤੇ ਉੱਭਾ ਦੇ ਵਿਚਕਾਰ। ਪਹਿਲਾਂ ਵੀ ਆਪਾਂ ਵੀਡੀਓ ਦਿਖਾਇਆ। ਦੇਖੋ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਮਿੱਟੀ ਕੱਢਦੀਆਂ ਨੇ। ਮਿੱਟੀ ਕੱਢ ਕੇ ਫਿਰ ਟਿੱਲੇ ਤੇ ਮਿੱਟੀ ਕੱਢ ਕੇ, ਉਸ ਤੋਂ ਬਾਅਦ ਹੱਥ ਪੈਰ ਸੁੱਚੇ ਕਰਕੇ ਲਾਈਨ 'ਚ ਲੱਗ ਕੇ ਅੰਦਰ ਬਾਬਾ ਜੀ ਦੇ ਸਥਾਨ ਤੇ ਜਿਹੜੀ ਉੱਥੇ ਫੋਟੋ ਬਣੀ ਹੋਈ ਆ ਵੱਡੀ ਬਾਬਾ ਜੀ ਦੀ, ਮਿੱਟੀ ਕੱਢ ਕੇ ਉੱਧਰ ਨੂੰ ਜਾ ਕੇ ਮੱਥਾ ਟੇਕਦੇ ਨੇ। ਉਸ ਤੋਂ ਬਾਅਦ ਲੰਗਰ ਪਾਣੀ ਦਾ ਚੱਲ ਪੈਂਦਾ ਕੰਮ। ਆ ਤੁਹਾਨੂੰ ਦਿਖਾਉਣੇ ਆਪਾਂ ਸਾਰਾ ਨਾਲ ਦੀ ਨਾਲ ਤੁਰ ਫਿਰ ਕੇ। ਆ ਸੰਗਤ ਆਉਂਦੀ ਆ, ਬਹੁਤ ਦੂਰੋਂ ਦੂਰੋਂ ਆਉਂਦੀ ਆ ਚੱਲ ਕੇ। ਸਾਰਾ ਦਿਨ ਤੜਕੇ ਤੋਂ ਲੈ ਕੇ ਸ਼ਾਮ ਤੱਕ ਸੰਗਤ ਆਈ ਜਾਂਦੀ ਆ। ਦੇਖੋ, ਬਾਬਾ ਜੀ ਦੀ ਫੋਟੋ ਬਣੀ ਹੋਈ ਆ ਅੰਦਰ ਘੋੜੇ ਵਾਲੀ। ਤੇ ਬਾਕੀ ਦਾ ਚਾਰ ਚੁਫੇਰੇ ਦਰਬਾਰ ਦੇ ਉੱਤੇ ਵਧੀਆ ਛੱਡ ਕੇ ਗੈਲਰੀ ਬਣਾਇਆ ਹੋਇਆ ਹੈਗਾ। ਜਗ੍ਹਾ ਥੋੜ੍ਹੀ ਆ ਭਾਵੇਂ, ਪਰ ਜਿਵੇਂ ਜਿਵੇਂ ਹੁਣ ਸੰਗਤਾਂ ਦਾ ਆਉਣ ਜਾਣ ਵਧਿਆ ਗਾ, ਉਸ ਹਿਸਾਬ ਨਾਲ ਕਮੇਟੀ ਨੂੰ ਇਹਦੇ ਇੰਤਜ਼ਾਮ ਹੋਰ ਵੀ ਕਰਨੇ ਪੈਣਗੇ। ਬਾਕੀ ਕਮੇਟੀ ਜਿਹੜੀ ਸੇਵਾਦਾਰ ਨੇ ਸਾਰੇ ਵਧੀਆ ਸੁਚੱਜੇ ਢੰਗ ਨਾਲ ਵਧੀਆ ਆਪਦੀ ਡਿਊਟੀ ਨਿਭਾਉਂਦੇ ਨੇ। ਕਿਉਂ ਅੱਜ ਕੱਲ੍ਹ ਤਾਂ ਦੇਖੋ ਕਮੇਟੀ ਵਾਲੇ ਸਾਰੇ ਪੂਰੀ ਆਪਦੀ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨੇ। ਅੱਜ ਕੱਲ੍ਹ ਜਿਹੜੇ ਲੁਟੇਰੇ ਨੇ, ਕੋਈ ਨੇ ਮੋਬਾਇਲ ਕੱਢ ਲਿਆ, ਕਿਸੇ ਕੰਨ ਖੋਹ ਪੱਟ ਲਏ, ਉਹ ਥੋੜ੍ਹਾ ਜਿਹਾ ਇਹਨਾਂ ਤੋਂ ਚੌਕਸ ਰਹਿਣਾ ਪੈਂਦਾ ਕਮੇਟੀ ਵਾਲਿਆਂ ਨੂੰ। ਬਾਕੀ ਇਕੱਠ ਬਹੁਤ ਹੁੰਦਾ, ਸਾਰਾ ਦਿਨ ਚੱਲੀ ਜਾਂਦਾ ਹੈ। ਤੇ ਬਾਕੀ ਖੇਤਾਂ ਦੇ ਵਿੱਚ ਬਣਿਆ ਹੋਣ ਕਰਕੇ ਵਧੀਆ ਦਰਖਤ ਦਰੁਖਤ ਹੋ ਗਏ। ਲੰਗਰ ਹੈ, ਲੰਗਰ ਤੜਕਿਓਂ ਲੈ ਕੇ ਸ਼ਾਮ ਤੱਕ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਦਾ। ਸਾਰੇ ਰਲ ਮਿਲ ਕੇ ਭੈਣ ਭਰਾ ਲੰਗਰ ਦਾ ਕਰਦੇ ਆ ਇੰਤਜ਼ਾਮ। ਮਾਤਾਵਾਂ ਭੈਣਾਂ ਦਾਲ ਰੋਟੀ ਦਾ ਕਰਦੇ ਆ, ਊਂ ਤਾਂ ਹਲਵਾਈ ਵੀ ਚੱਲੀ ਜਾਂਦੇ ਆ। ਬਾਕੀ ਵਧੀਆ ਬਣਿਆ ਹੋਇਆ, ਲਵੇ ਲਾਉਣੇ ਸ਼ੈੱਡ ਸੁੱਡ ਹੁਣ ਪਾ ਲਏ ਵਧੀਆ। ਤੇ ਆਹ ਦੇਖੋ, ਸਾਰੇ ਸ਼ੈੱਡ ਸੁੱਡ ਵਧੀਆ ਬਣੇ ਹੋਏ ਨੇ। ਬਹਿ ਕੇ ਲੰਗਰ ਤਿਆਰ ਕਰਨ ਵਾਲੀ ਥਾਂ ਹੈ, ਛਕਾਉਣ ਨੂੰ ਥਾਂ ਪਰਲੇ ਪਾਸੇ ਖੁੱਲ੍ਹੇ ਥਾਂ 'ਚ ਹੈ। ਹੁਣ ਤਾਂ ਟੈਂਟ ਲੱਗਿਆ ਹੋਇਆ ਹੈਗਾ, ਜਿੱਥੇ ਹਲਵਾਈ ਚੱਲੀ ਜਾਂਦੇ ਆ ਉੱਥੇ ਤਾਂ ਬਣਾ ਲਿਆ ਸ਼ੈੱਡ ਸੁੱਡ ਜਿਹਾ ਵਧੀਆ। ਇੱਧਰ ਮਾਤਾਵਾਂ ਬਣਾਈ ਜਾਂਦੀਆਂ ਰੋਟੀਆਂ। ਤੇ ਪਰਲੇ ਪਾਸੇ ਆਪਾਂ ਤੁਹਾਨੂੰ ਦਿਖਾਉਣੇ ਆ ਚੱਲ ਕੇ, ਜਿੱਥੇ ਹਲਵਾਈ ਚੱਲੀ ਜਾਂਦੇ ਆ ਨਾ, ਉੱਥੇ ਤਾਂ ਵਧੀਆ ਸ਼ੈੱਡ ਬਣਾ ਲਿਆ ਮੂਹਰੇ, ਪਰ ਟੈਂਟ ਲੱਗਿਆ ਹੋਇਆ ਹਲੇ। ਆਹ ਦੇਖੋ, ਇੱਥੇ ਤਾਂ ਚੱਲੀ ਜਾਂਦਾ ਹਲਵਾਈ ਦਾ ਕੰਮ। ਇੱਥੇ ਵਧੀਆ ਚੱਲ ਬਣਾ ਲਿਆ ਸ਼ੈੱਡ ਜਿਹਾ ਤੇ ਮੂਹਰੇ ਟੈਂਟ ਲੱਗ ਕੇ ਛਕਾਉਂਦੇ ਆ ਹਲੇ। ਚਲੋ ਹੌਲੀ ਹੌਲੀ ਉਹ ਵੀ ਬਣ ਜੂਗਾ, ਜਿਵੇਂ ਜਿਹੜੇ ਹਿਸਾਬ ਨਾਲ ਸੰਗਤ ਜੁੜੀ ਗਈ। ਤੇ ਬਾਕੀ ਮਨੋਕਾਮਨਾ ਹਰ ਇੱਕ ਦੀ ਪੂਰੀ ਹੁੰਦੀ ਹੈ, ਤਾਂ ਹੀ ਲੋਕ ਐਡੇ ਐਡੀ ਦੂਰੋਂ ਚੱਲ ਕੇ ਆਉਂਦੇ ਨੇ। ਸ਼ਾਮ ਤੱਕ ਬੱਸਾਂ ਭਰੀਆਂ ਆਉਂਦੀਆਂ, ਭਰੀਆਂ ਜਾਂਦੀਆਂ। ਆਹ ਦੇਖੋ, ਇਹ ਲੋਟ ਸੰਗਤਾਂ ਤਾਂ ਸ਼ਾਮ ਤੱਕ ਲੰਗਰ ਚੱਲੀ ਜਾਂਦਾ, ਕੋਈ ਭੇਦਭਾਵ ਨਹੀਂ ਹੈਗਾ, ਵਧੀਆ ਰਲ ਮਿਲ ਕੇ ਚੱਲਦਾ। ਖੇਤਾਂ 'ਚ ਬਣਿਆ ਹੋਣ ਕਰਕੇ। ਆਹ ਦੇਖੋ, ਆਹ ਹਰੀਕੇ ਬੁਰਜ ਵਾਲੀ ਸਾਈਡ ਤੋਂ ਪਹੀ ਆਉਂਦੀ ਹੈ ਜਿਹੜੀ, ਆਹ ਸੜਕ ਵਾਲੇ ਪਾਸਿਓਂ ਉਹ ਹੈ ਹਰੀਕੇ ਬੁਰਜ ਵਾਲੀ ਸਾਈਡ ਤੇ ਦੂਸਰੀ ਸਾਈਡ ਹੈ ਜਿਹੜੀ ਮੰਡੀ ਕੋਲ ਜਾਂਦੀ ਜਾਂ ਨਿਕਲਦੀ ਹੈ। ਇਹ ਅੱਡੇ ਮੇਨ ਸੜਕ ਤੋਂ ਆਉਂਦੀ ਹੈਗੀ, ਆਹ ਆਪਣੀ ਪਹੀ ਆਉਂਦੀ ਹੈ ਜਿਹੜੀ, ਇਹ ਇੱਧਰਲਾ ਪਾਸਾ ਰਹਿ ਗਿਆ, ਸੜਕ ਵਾਲਾ ਪਾਸਾ। ਆਹ ਦੇਖੋ ਵੀ ਸਾਰਾ ਕੋਈ ਵਧੀਆ ਜਾਣੀ ਆਪਣਾ ਸਰਦਾ। ਚਲੋ ਠੀਕ ਹੈ ਬਾਈ, ਓਕੇ।